ਬੜਾ horrible ਹੈ। It's next to anything. It is one of the worst where there is no law, no traffic rule, nothing. The police is only as a spectator, nothing else.
किसकी परमिशन से आप यहाँ पे दुकानें लगा रहे हो?
ਆਪਣੀ ਦੁਕਾਨ ਹੈਗੀ।
ਪਰਮਿਸ਼ਨ ਕਿਸੇ ਕੀ ਨਹੀਂ ਹੈ।
नहीं, फुटपाथ पे है ये।
ਵੈਸੇ ਤੇ ਪਰਚੀ ਹੈਗੀ ਹੈ ਆਪਣੇ ਕੋਲ ਕੱਟੀ ਹੋਈ ਪੰਦਰਾਂ ਸੌ ਰੁਪਏ ਦੀ।
पंद्रह सौ पर मंथ।
ਬਾਕੀ ਪਰਚੀ ਤੇ ਆਪਣੇ ਕੋਲ ਹੈਗੀ ਹੈ, ਨਹੀਂ ਆਪਾਂ ਪਿੱਛੇ ਕਰਕੇ ਕੱਲ੍ਹ ਤੋਂ ਥੋੜ੍ਹਾ ਜਿਹਾ ਲਾ ਲਾਂਗੇ। ਬਾਕੀ ਰੋਜ਼ ਸ਼ਾਮ ਨੂੰ ਲਾ ਲਈਦੀ ਆ, ਪਿੱਛੇ ਕਰ ਲਾ, ਥੋੜ੍ਹੀ ਜਗ੍ਹਾ ਹੈਗੀ ਹੈ, ਕੱਲ੍ਹ ਤੋਂ ਪਿੱਛੇ ਕਰ ਲਾਂਗੇ ਕੋਈ।
ਕਿੱਦਾਂ ਦੇਖਦੇ ਹੋ ਬਸਤੀ ਚੌਕ ਦੇ ਵਿੱਚ ਹਮੇਸ਼ਾ ਜਾਮ ਦੀ ਜੋ ਤਸਵੀਰ ਹੁੰਦੀ ਹੈ?
Oh, ਬੜਾ horrible ਹੈ। It's next to anything. It is one of the worst where there is no law, no traffic rule, nothing. The police is only as a spectator, nothing else.
What do you think about the reason about the, that auto rickshaws
One thing, the major reason is uneducation.
and education?
They are not educated.
What is the contribution of traffic police in this chowk?
Traffic police just, um, most of the time they are spectators.
They are just uh, we were like uh, only sitting there and they are not participating here.
You go to any, just listen to me. You go to any uh, metropolitan city, you take Calcutta, you take Bombay. Over there, the people do walk on the street. There is a traffic, there is everything, as usual as it is in Ludhiana. But there are some norms.
This is uh, called Manchester of India and we can see only papers.
Huh? Oh, it is only in books. Manchester, if you want to see Manchester, go to U K and see where Manchester is.
Yeah. Can we say it's smart city? Can we call it smart city?
Huh? Oh, it's horrible. Uh, uh, the Indian government, uh, hundred cities they have selected, and this position is fiftieth, I think so.
चौक पे अक्सर जाम रहता है, उसके बारे में क्या कहेंगे?
बस्ती चौक पर जाम रहता ही है। हाँ जी, हमेशा ही रहता है।
हमेशा देखते हो किसके साथ
हाँ जी,
जाम का क्या कारण, जाम का मुख्य कारण किसे समझते हो?
जाम का तो हम पता नहीं।
भीड़ ज़्यादा होती है, भीड़ भीड़ ज़्यादा रहती है, भीड़ रहती है, समस्या होती है यहाँ। हाँ जी, हाँ जी, हमेशा।
हमेशा ही।
ਟ੍ਰੈਫਿਕ ਇੱਥੇ ਲੁਧਿਆਣੇ ਵਾਸਤੇ ਤਾਂ ਕਹਿਣ ਦੀ ਲੋੜ ਹੀ ਨਹੀਂ ਆ। ਸਵੇਰੇ ਸੱਤ ਵਜੇ ਆਏ ਬੱਚਿਆਂ ਨੂੰ ਸਕੂਲੇ ਛੱਡਣ ਆਈਦਾ ਬਸਤੀ ਜੋਧੇਵਾਲ, ਇੱਥੋਂ ਹੀ ਲੰਘ ਕੇ ਜਾਈਦਾ ਆ। ਕੱਲ੍ਹ ਦੀ ਘਟਨਾ, ਇੱਥੇ ਟਿੱਪਰ ਪਲਟ ਗਿਆ ਸੀਗਾ ਈ ਰਿਕਸ਼ਾ ਦੇ ਉੱਪਰ। ਉਹ ਈ ਰਿਕਸ਼ੇ ਵਾਲੇ ਦੇਖਦੇ ਨਹੀਂ ਆ, ਜਿਹੜੇ ਪਹਿਲਾਂ ਤਿੰਨ ਪਹੀਆਂ ਵਾਲੇ ਲਈਦੇ ਨੋਰਮਲ ਰਿਕਸ਼ੇ ਵਾਲੇ, ਉਹ ਵੀ ਦੂਜਾ ਰਿਕਸ਼ਾ ਲਈ ਫਿਰਦੇ ਆ। ਚਲਾਉਣਾ ਆਉਂਦਾ ਨਹੀਂ ਬੱਚਿਆਂ ਨੂੰ, ਦਸ ਦਸ ਸਾਲ ਦੇ ਨੂੰ ਫੜਾਈ ਫਿਰਦੇ ਆ। ਸਾਡੇ ਰੋਡ ਤੇ ਨੂੰ ਆ, ਰੋਡ ਤੇ ਦਸ ਸਾਲ ਦਾ ਬੱਚਾ ਹੱਥੇ ਫੜ ਕੇ ਬੈਠਾ ਈ ਰਿਕਸ਼ਾ, ਉਹ ਚਲਾਈ ਜਾ ਰਿਹਾ, ਜਿੱਦਾਂ ਸਾਈਕਲ ਆ। ਬਸ ਉਸ ਤੋਂ ਬਾਅਦ ਦੇਖਦੇ ਨਹੀਂ ਆ ਕਿੱਧਰ ਵਾੜਨਾ ਕਿੱਧਰ ਨਹੀਂ, ਜੋ ਵੀ ਹੈਗਾ ਇੱਕ ਦੂਜੇ ਨੂੰ ਕੋਈ ਨਹੀਂ ਇੱਥੇ ਮਤਲਬ ਹੈਗਾ। ਪੁਲਿਸ ਦਾ ਕੰਟਰੋਲ ਕਰਦੀ ਥੱਕ ਜਾਂਦੀ ਆ ਪੁਲਿਸ। ਐਡਾ ਵੱਡਾ ਚੌਂਕ ਆ, ਰੈੱਡ ਲਾਈਟਾਂ ਦਾ ਪੂਰਾ ਅਰੇਂਜਮੈਂਟ ਹੋਣਾ ਚਾਹੀਦਾ ਕਿ ਲੋਕ ਆਪ ਹੀ ਆਪਣੇ ਤਰੀਕੇ ਦੇ ਨਾਲ ਚੱਲਣ। ਬਿਲਕੁਲ ਵੀ ਇੱਥੇ ਦਾ ਕੋਈ ਵੀ ਸਿਸਟਮ ਨਹੀਂ ਹੈਗਾ। ਹਰ ਚੌਂਕ ਦੇ ਵਿੱਚ ਲਾਈਟਾਂ ਦਾ ਸਿਸਟਮ ਬਹੁਤ ਹੋਣਾ ਜ਼ਰੂਰੀ ਆ, ਮਗਰ ਇੱਥੇ ਸਿਸਟਮ ਨਹੀਂ। ਦੇ ਕਿੱਡਾ ਬਸਤੀ ਚੌਂਕ ਐਡਾ ਵੱਡਾ ਚੌਂਕ ਹੋ ਗਿਆ, ਉੱਥੇ ਫਿਰ ਵੀ ਕੰਟਰੋਲ ਜੋ ਹੋ ਚੁੱਕਿਆ ਥੋੜ੍ਹਾ ਬਹੁਤ, ਪਰ ਬਸਤੀ ਚੌਂਕ ਉਸ ਤੋਂ ਵੀ ਜ਼ਿਆਦਾ ਖਤਰਨਾਕ ਹੋ ਚੁੱਕਿਆ, ਰੋਜ਼ ਐਕਸੀਡੈਂਟ ਹੁੰਦੇ ਇੱਥੇ।
ਰੇਹੜੀਆਂ ਫੜੀਆਂ ਜੋ ਲੱਗੀਆਂ ਨੇ, ਉਹਨੂੰ ਕਿਵੇਂ ਦੇਖ?
ਰੇਹੜੀਆਂ ਫੜੀਆਂ ਲੱਗਣ ਦਾ ਮਤਲਬ ਹੀ ਨਹੀਂ, ਲੋਕ ਇੱਥੇ ਖੜ੍ਹ ਖੜ੍ਹ ਕੇ ਆਪਣੀਆਂ ਗੱਡੀਆਂ ਲਾ ਕੇ, ਮੋਟਰਸਾਈਕਲ ਲਾ ਕੇ ਫਰੂਟ ਖਰੀਦੀ ਜਾਂਦਾ, ਕੋਈ ਸਬਜ਼ੀ ਖਰੀਦੀ ਜਾਂਦਾ। ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਹਰ ਕੋਈ ਪ੍ਰਵਾਸੀ ਨੇ ਇੱਥੇ ਰੋਲਾ ਪਾ ਰਹੇ ਆ। ਸਬਜ਼ੀ ਦੀਆਂ ਰੇਹੜੀਆਂ ਦੇ ਲੱਗੇ ਜੋ ਸਪੀਕਰ ਲੱਗੇ ਦੇਖ ਕੇ ਵੈਸੇ ਲੋਕ ਉਤਸੁਕ ਹੋ ਜਾਂਦੇ ਆ, ਪਤਾ ਨਹੀਂ ਕਿੰਨੀ ਚੀਜ਼ ਸਸਤੀ ਮਿਲਦੀ ਆ। ਮੰਡੀਆਂ ਹੈਗੀਆਂ, ਮੰਡੀਆਂ ਦੇ ਵਿੱਚ ਨਹੀਂ ਜਾਂਦੇ ਲੋਕ, ਇੱਥੇ ਜਾਂਦੇ ਆ। ਮੰਡੀਆਂ ਤੋਂ ਤਾਂ ਦੁਖੀ ਹੋਏ ਪਏ, ਉੱਥੇ ਦਸ ਦਸ ਵੀਹ ਵੀਹ ਰੁਪਏ ਪਰਚੀ ਕੱਟੀ ਜਾਂਦੇ, ਲੋਕ ਉਸ ਤੋਂ ਵੀ ਡਰੀ ਜਾਂਦੇ ਆ। ਮਤਲਬ ਅਸਲ ਵਿੱਚ ਕੋਈ ਸਿਸਟਮ ਨਹੀਂ ਹੈਗਾ ਨਾ ਕਾਰਪੋਰੇਸ਼ਨ ਦਾ।
ਕਾਰਪੋਰੇਸ਼ਨ ਇਸ ਇਸ ਧਿਆਨ ਕਿਉਂ ਨਹੀਂ ਦੇ ਰਿਹਾ?
ਕਾਰਪੋਰੇਸ਼ਨ ਹੁਣ ਦੇਖੋ ਨਵੀਂ ਮੇਅਰ ਵੀ ਆ ਕੇ ਸਭ ਕੁਝ ਕਰ ਰਹੇ, ਅਸੀਂ ਬੜੀ ਮਿਹਨਤ ਕਰ ਰਹੇ ਹਾਂ ਜੀ, ਬੜਾ ਕੁਝ ਕਰ ਰਹੇ ਆ। ਉਹ ਕੰਮ ਨਹੀਂ ਕਰ ਰਹੇ ਜਿਹਦੇ ਕਰਕੇ ਲੋਕਾਂ ਦੇ ਐਕਸੀਡੈਂਟ ਬਚਣ, ਲੋਕਾਂ ਦਾ ਹੋਰ ਚੀਜ਼ਾਂ ਹੋਣ। ਦੂਜੇ ਕੰਮ ਕਰਵਾ ਰਹੇ ਆ ਗਲੀਆਂ ਵਿੱਚ ਆਪਣੀਆਂ ਵੋਟਾਂ ਦੇ ਚੱਕਰ ਵਿੱਚ। ਕੋਈ ਕਹਿ ਦਈਏ ਕਿ ਕੌਂਸਲਰ ਆਪਣੀਆਂ ਸਫਾਈਆਂ ਕਰਵਾਉਣ ਦੇ ਚੱਕਰ ਵਿੱਚ, ਉਹ ਵੀ ਜ਼ਰੂਰੀ ਹੈ ਚਲੋ, ਪਰ ਇੱਧਰ ਵੀ ਬਹੁਤ ਜ਼ਰੂਰੀ ਐਮ ਐਲ ਏ ਸਾਹਿਬ ਨੂੰ ਧਿਆਨ ਦੇਣ ਯੋਗ, ਇਹ ਚੌਂਕ ਦੇ ਵਿੱਚ ਧਿਆਨ ਦੇਣ ਕਿ ਹਾਂ ਵੀ ਇੱਥੇ ਲਾਈਟਾਂ ਦਾ ਅਰੇਂਜ। ਬਸਤੀ ਸਾਡੇ ਸ਼ੇਪੂਰੀ ਚੌਂਕ ਦੇ ਵਿੱਚ ਸਾਡੇ ਜਿਹੜੇ ਜਿਹੜੇ ਕੌਂਸਲਰ ਆ ਵਿਪਨ ਵਿਨਾਇਕ ਜੀ, ਉਹਨਾਂ ਨੇ ਕਈ ਵਾਰ ਰਿਕੁਐਸਟ ਪਾਈ ਹੈ ਡੀਸੀ ਦਫ਼ਤਰ ਜਾ ਕੇ ਕਿ ਸ਼ੇਪੂਰੀ ਚੌਂਕ ਦੇ ਵਿੱਚ ਲਾਈਟਾਂ ਲਗਾਈਆਂ ਜਾਣ ਤਾਂ ਕਿ ਲੋਕਾਂ ਨੂੰ ਸੌਖਾ ਹੋ ਸਕੇ। ਪਰ
ਫੁੱਟਪਾਥ ਤੇ ਦੁਕਾਨਾਂ ਬਣ ਗਈਆਂ ਹੁਣ ਤਾਂ, ਹੁਣ ਕਿਵੇਂ ਦੇਖ?
ਹਾਂ, ਦੁਕਾਨਾਂ ਬਣ ਗਈਆਂ, ਉਹ ਤੇ ਬਹੁਤ ਹੀ ਕਹਿ ਦਈਏ ਕਿ ਤੁਰਨ ਵਾਲੀ ਜਗ੍ਹਾ ਤੇ ਵੀ ਹੁਣ ਬੰਦੇ ਔਖੇ ਹੋਏ ਪਏ ਆ। ਇੱਧਰ ਸੜਕ ਵੀ ਦੇਖੋ ਕਿੰਨਾ ਬੁਰਾ ਹਾਲ ਆ, ਆਪ ਥੋੜ੍ਹੀ ਸੁਧਾਰ ਹੋਇਆ ਵਾ, ਪਰ ਪਰਲੇ ਪਾਸਿਓਂ ਹਜੇ ਬੁਰਾ ਹਾਲ। ਬਾਕੀ ਇਹ ਹੈ ਕਿ ਆਪਾਂ ਕੁਛ ਨਹੀਂ ਕਹਿ ਸਕਦੇ, ਇਸ ਤੋਂ ਇਲਾਵਾ ਬਹੁਤ ਹੀ ਜ਼ਿਆਦਾ ਬੁਰਾ ਟ੍ਰੈਫਿਕ ਵਾਲੇ ਪਾਸੇ ਹਾਲਾਤ ਆ।
ਹਮੇਸ਼ਾ ਚੌਂਕ ਤੇ ਅ, ਜਾਮ ਦੀ ਖਬਰ ਆਪਾਂ ਦੇਖਦੇ ਹਾਂ, ਤਸਵੀਰ ਅੱਜ ਵੀ ਉਹੀ ਹੈ, ਬੀਤੇ ਦਿਨ ਵੀ ਉਹੀ ਸੀ, ਕੀ ਕਹੋਗੇ?
ਚੌਂਕ ਹੈਗਾ ਬਹੁਤ ਜ਼ਿਆਦਾ ਰਸ਼ ਵਾਲਾ ਇਹ, ਚਾਰੇ ਪਾਸਿਓਂ ਟ੍ਰੈਫਿਕ ਬਹੁਤ ਜ਼ਿਆਦਾ ਆਉਂਦੀ ਆ। ਖਾਨਾ ਇੱਕੋ ਹੀ ਆ ਇਹ ਜਿਹੜਾ ਪੁਲ ਛੋਟਾ ਆ, ਬਹੁਤ ਜ਼ਿਆਦਾ ਇੱਥੇ ਆਲੇ ਦੁਆਲੇ ਟ੍ਰੈਫਿਕ ਆਉਂਦੀ ਆ ਦੂਰ ਦੂਰ ਤੱਕ ਵੀ ਟ੍ਰੈਫਿਕ ਸਾਰੀ ਆ ਕੇ ਇੱਕੋ ਖਾਨੇ 'ਚੋਂ ਲੰਘਦੀ ਆ। ਇਸ ਕਰਕੇ ਇੱਥੇ ਤਕਰੀਬਨ ਤਕਰੀਬਨ ਰਸ਼ ਹੀ ਰਹਿੰਦਾ ਆ। ਬਾਕੀ ਅਸੀਂ ਆਪਣੀ ਡਿਊਟੀ ਕਰੀ ਜਾਂਦੇ ਵਧੀਆ ਢੰਗ ਨਾਲ, ਜਾਮ ਨਹੀਂ ਲੱਗਣ ਦਿੰਦੇ, ਬਹੁਤਾ ਸਹੀ ਚਲਾਈ ਜਾਂਦੇ, ਫਿਰ ਵੀ ਰਸ਼ ਤਾਂ ਪੈਂਦਾ ਹੀ ਆ।
ਤਾਂ ਜਨ ਜਨਤਾ ਦੀ ਇਹੀ ਹੈ ਪਰੇਸ਼ਾਨੀ ਕਿ ਹਮੇਸ਼ਾ ਹੀ।
ਜਾਮ ਰਹਿ ਰਿਹਾ। ਕਈ ਵਾਰ ਆਟੋ ਰਿਕਸ਼ਾ ਦੀ ਗੱਲ ਆਉਂਦੀ ਹੈ ਕਿ
ਨਹੀਂ ਨਹੀਂ ਨਹੀਂ, ਤੁਸੀਂ ਵੀ ਕਦੇ ਵੀ ਆ ਕੇ, ਕਦੇ ਵੀ ਸਾਰੀ ਦਿਹਾੜੀ 'ਚ ਚੋਰੀ ਛੁਪੇ ਆ ਕੇ ਦੇਖ ਲਿਓ, ਕਦੇ ਜਾਮ ਲੱਗਿਆ ਤੁਹਾਨੂੰ ਟੱਕਰ ਜਵੇ ਬਈ ਕੋਈ ਦਸ ਪੰਦਰਾਂ ਮਿੰਟ ਖੜ੍ਹ ਕੇ ਗਿਆ, ਅੱਧਾ ਘੰਟਾ, ਇੱਦਾਂ ਕਦੇ ਨਹੀਂ। ਇੱਕ ਦੋ ਮਿੰਟ ਤਾਂ, ਦੋ ਤਿੰਨ ਮਿੰਟ ਤਾਂ ਚਲੋ ਖੜ੍ਹਨਾ ਪੈ ਸਕਦਾ, ਜ਼ਿਆਦਾ ਨਹੀਂ।
ਸਰ, ਇਹ ਰੋਡ ਤੇ ਕਿਨਾਰੇ ਫੜੀਆਂ ਲੱਗੀਆਂ ਕੋਈ, ਇਹ ਇਹਦੇ ਕਾਰਨ ਜਾਮ ਦਾ ਕਾਰਨ ਹੋ ਸਕਦਾ?
ਚਲੋ ਇਹ ਤਾਂ ਹੈ ਹੀ ਆ ਵੀ ਜਿੰਨੀ ਵੀ ਇਹ ਰੇਹੜੀ ਫੜੀ ਰੋਡ 'ਤੇ ਕੱਢ ਕੇ ਲਾਉਂਦੇ ਬਾਹਰ, ਉਹਦੇ ਨਾਲ ਰੁਕਾਵਟ ਤਾਂ ਪੈਂਦੀ ਆ ਟ੍ਰੈਫਿਕ ਨੂੰ।
ਅੱਛਾ, ਤੁਹਾਡੇ ਵੱਲੋਂ ਰੋਕਿਆ ਨਹੀਂ ਜਾਂਦਾ ਉਹਨਾਂ ਨੂੰ ਰੇਹੜੀ ਫੜੇ ਵਾਲਿਆਂ ਨੂੰ?
ਅਸੀਂ ਵੀ ਉਹਨਾਂ ਨੂੰ ਅਵੇਅਰ ਕਰਦੇ ਰਹਿੰਦੇ ਆ ਵੀ ਨਾ ਲਾਓ। ਬਾਕੀ ਕਾਰਪੋਰੇਸ਼ਨ ਵਾਲੇ ਵੀ ਕਾਰਵਾਈ ਕਰਦੇ ਆ ਸਮੇਂ ਸਮੇਂ 'ਤੇ।
ਅੱਛਾ ਜੀ, ਠੀਕ ਹੈ।
ਕਾਰਪੋਰੇਸ਼ਨ ਵਾਲੇ ਚੱਕ ਕੇ ਵੀ ਲੈ ਆਏ,
ਸਰ, ਹੁਣ ਬਿਲਕੁਲ ਦੇਖੋ, ਆਹ ਦੇਖੋ, ਦੁਕਾਨ ਬਣਾਈ ਹੋਈ ਇਹਨਾਂ ਨੇ ਬਿਲਕੁਲ ਜਿਵੇਂ ਹੁਣ ਲਾਇਆ ਹੋਇਆ, ਇਹ ਹਟਾਉਂਦੇ ਕਿਉਂ ਨਹੀਂ ਹੈ?
ਚੱਕ ਕੇ ਲਗਾਏ ਇਹਨਾਂ ਦੀ ਕਾਰਪੋਰੇਸ਼ਨ ਵਾਲੇ। ਕਾਰਪੋਰੇਸ਼ਨ ਵਾਲੇ ਕਈ ਵਾਰ ਚੱਕ ਕੇ ਲੈ ਕੇ ਗਏ ਆ ਤੇ ਫਿਰ ਲੈ ਕੇ ਆਉਂਦੇ ਆ ਜੁਰਮਾਨਾ ਜੁਰਮਾਨਾ ਭਰ ਕੇ ਆਉਂਦੇ।
ਇਹ ਕਾਰਪੋਰੇਸ਼ਨ ਵਾਲੇ ਤੋਂ ਡਰਦੇ ਨਹੀਂ ਹੈਗੇ ਕਿ ਸਰ, ਜਾਂ ਫਿਰ ਸ਼ਹਿ ਹੈ ਕੋਈ ਇਹਨਾਂ ਨੂੰ?
ਇਹ ਤਾਂ ਨਹੀਂ ਮੈਂ ਕੁਛ ਵੀ ਕਹਿ ਸਕਦਾ ਇਹਦੇ ਬਾਰੇ, ਲੇਕਿਨ ਇਹ ਚੱਕ ਕੇ ਲੈ ਕੇ ਗਏ ਆ, ਮੇਰੇ ਸਾਹਮਣੇ ਵੀ ਲੈ ਕੇ ਗਏ ਚੱਕ ਕੇ, ਪਹਿਲਾਂ ਵੀ ਕਹਿੰਦੇ ਸੀ ਲੈ ਕੇ ਗਏ ਆ, ਤਾਂ ਫਿਰ ਇਹ ਜੁਰਮਾਨਾ ਜੁਰਮਾਨਾ ਭਰ ਕੇ ਲਿਆਉਂਦੇ ਆ।
ਸਰ, ਕਈ ਕਈ ਦੁਕਾਨਾਂ ਵੀ ਨੇ, ਸੇ- ਗੱਡੀਆਂ ਜੋ ਸੇਲ ਵਾਸਤੇ ਲਾਈਆਂ ਗਈਆਂ ਨੇ, ਫੁੱਟਪਾਥ ਤੇ ਹੀ ਛੱਡੀਆਂ ਗਈਆਂ ਨੇ, ਉਹਨੂੰ ਕਿਵੇਂ ਦੇਖਦੇ ਹੋ?
ਹੈਂ,
ਗੱਡੀਆਂ ਸੇਲ ਵਾਸਤੇ ਲਾਈਆਂ ਗਈਆਂ ਨੇ, ਫੁੱਟਪਾਥ ਤੇ ਹੀ ਛੱਡੀਆਂ ਗਈਆਂ ਨੇ।
ਇੱਧਰ ਤਾਂ ਕੋਈ ਨਹੀਂ ਹੈ ਆਪਣੇ ਤਾਂ ਏਰੀਆ।
ਹੈਗਾ, ਪਰ ਇਸ ਚੌਕ ਤੇ ਅੱਗੇ ਜਾ ਕੇ ਦੇਖੋ, ਇਸੀ ਰੋਡ ਤੇ।
ਸਰ, ਲੱਗਦਾ ਨਹੀਂ ਜਿਹੜੇ ਫੁੱਟਪਾਥ ਹੈ ਲੋਕਾਂ ਦੇ ਤੁਰਨ ਵਾਸਤੇ ਹੁੰਦੇ ਆ, ਉਹਦੇ ਉੱਤੇ ਇੱਦਾਂ ਰੇਹੜੀਆਂ ਖੜੀਆਂ ਹੋਣੀਆਂ ਕਿਤੇ ਨਾ ਕਿਤੇ ਗਲਤ ਹੈ ਜੀ।
ਅੱਛਾ ਚਲੋ ਸਾਡੀ। ਹਾਂਜੀ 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 ਹਾਂਜੀ, ਉਹ ਵੀ ਗੱਲ ਹੁਣ ਹੋਣੀ ਚਾਹੀਦੀ ਹੈ, ਹੋਣੀ ਚਾਹੀਦੀ ਹੈ।
ਹਾਂਜੀ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਪਹੁੰਚਾਓ ਜੀ ਤੁਸੀਂ ਇਹ ਵੀ ਉੱਪਰ ਪ੍ਰਸ਼ਾਸਨ ਤੱਕ ਗੱਲ ਚੱਕੀ।
ਠੀਕ ਹੈ,
ਇਹਨਾਂ ਨੇ ਇਹਨਾਂ ਨੂੰ ਵੀ ਚੱਕ ਕੇ ਲੈ ਕੇ ਗਏ ਆ, ਇਹਨਾਂ ਨੂੰ ਵੀ ਮੇਰੇ ਸਾਹਮਣੇ ਚੱਕ ਕੇ ਲੈ ਕੇ ਗਏ ਆ, ਇਹਨਾਂ ਦੀਆਂ ਸਬਜ਼ੀਆਂ ਵਗੈਰਾ।
ਠੀਕ, ਅੱਛਾ।